ਇੱਕ ਦਹਾਕਾ ਹੋ ਗਿਆ ਬੇਅਦਬੀਆਂ ਦਾ ਦੌਰ ਸ਼ੁਰੂ ਹੋਇਆ ਜਦੋਂ 2015 ਦਾ ਉਹ ਟਾਈਮ ਸੀਗਾ, ਜਿਹੜੀ ਵੀ ਪਾਰਟੀ ਸਰਕਾਰ ਰਹੀ ਹੋਵੇ, ਫਿਰ ਉਸ ਤੋਂ ਬਾਅਦ ਜਿਹੜੀ ਵੀ ਪਾਰਟੀ ਦੀ ਆਈ ਹੋਵੇ।
ਇਹ 15 ਦੀ ਨਹੀਂ ਗੱਲ, ਇਹਦੇ ਤੋਂ ਪਹਿਲਾਂ ਵੀ ਲਗਭਗ 20 ਸਾਲ ਹੋ ਗਏ ਆ, ਲੋਕ ਮੰਗ ਕਰਦੇ ਸੀ ਵੀ ਬੇਅਦਬੀ ਦੇ ਮੁੱਦੇ ਤੇ ਕੋਈ ਸਖਤ ਕਾਨੂੰਨ ਲਿਆਂਦਾ ਜਾਵੇ। ਜਿਹੜਾ ਇਹ ਬਿੱਲ ਆਊਗਾ, ਇਹ Punjab ਦੇ ਲੋਕਾਂ ਦੇ ਹੱਕ 'ਚ ਹਿੱਤ 'ਚ ਆਊਗਾ। ਇਹਦੇ ਨਾਲ ਜਿਹੜੇ ਕੋਈ ਬੰਦੇ ਜਾਨੋਂ ਧੱਕੇ ਆ, ਮੈਂ ਤੇ ਜਾਨੋਂ ਧੱਕੇ ਕਹੂੰਗਾ, ਰੱਬ ਦੀ ਕਚਹਿਰੀ ਵੀ ਨਹੀਂ ਬਖਸ਼ਣਾ ਤੇ ਉਹਨੂੰ ਕਾਨੂੰਨ ਦੀ ਕਚਹਿਰੀ ਵੀ ਨਹੀਂ ਬਖਸ਼ਣਾ, ਉਹਨੂੰ ਸਜ਼ਾ ਮਿਲਣੀ ਮਿਲਣੀ ਹੈ ਬੰਦੇ। ਇਹਨਾਂ ਨੇ ਸੱਚੇ ਸੌਦੇ ਵਾਲੇ ਸਾਧ ਨੂੰ ਮਾਫੀਆਂ ਦਿੱਤੀਆਂ, ਉਹਨੂੰ ਪੁਸ਼ਾਕ ਪਵਾਈ, ਗੁਰੂ ਗੋਬਿੰਦ ਸਿੰਘ ਵਾਲੀ ਪੁਸ਼ਾਕ ਪਵਾ ਕੇ ਉਹਨੇ ਸਵਾਂਗ ਰਚਿਆ, ਕਈ ਕੁਝ ਕੀਤਾ ਉਹਨੇ।
ਨਸ਼ਾ ਤਸਕਰਾਂ ਦਾ ਜਵਾਬ ਦੇ ਦਿਓ, ਗਨ ਕਲਚਰ ਦਾ ਜਵਾਬ ਦੇ ਦਿਓ, ਪਾਣੀ ਦਾ ਜਵਾਬ ਦੇ ਦਿਓ। ਕੱਲ੍ਹ ਵੀ SYL ਤੇ ਕਹਿੰਦੇ ਚੁੱਪ ਹੋ ਕੇ ਮੁੜ ਆਏ।
ਚਲੋ ਜੋ ਐਗਰੀਮੈਂਟ ਹੋਏ ਉਹਨਾਂ ਤਹਿਤ ਅਸੀਂ ਪੀਣ ਨੂੰ ਵੀ ਇਹਨਾਂ ਦੋ ਸਟੇਟਾਂ ਨੂੰ, ਹਰਿਆਣੇ ਨੂੰ, ਰਾਜਸਥਾਨ ਨੂੰ ਪਾਣੀ ਦਿੰਦੇ ਆ, ਪਰ ਜੇ ਕਹਿਣ ਧੱਕੇ ਨਾਲ ਪਾਣੀ ਲੈ ਜਾਂਗੇ, Punjab ਵਾਲੇ ਧੱਕੇ ਨਾਲ ਨਹੀਂ ਕਿਸੇ ਨੂੰ ਕੁਝ ਦਿੰਦੇ।
ਝਾੜੂ ਵਾਲੀ ਸਰਕਾਰ ਫਿਰ ਮਾਫੀ ਮੰਗ ਜੇਗੀ ਕੇਜਰੀਵਾਲ ਸਾਹਿਬ ਵਾਂਗੂ ਮਜੀਠੀਏ ਤੋਂ, ਇੱਕ ਵਾਰ ਪਹਿਲਾਂ ਮੰਗ ਲਈ, ਇੱਕ ਵਾਰ ਫਿਰ ਮੰਗ ਜਾਓਗੇ, ਹੁਣ ਫਿਰ ਨਹੀਂ ਤੁਹਾਡੇ ਤੋਂ ਸਾਬਤ ਹੋਣਾ ਕੁਝ।
ਇਮਾਨਦਾਰੀ ਨਾਲ ਕੰਮ ਹੋਏ ਆ, ਇਹ ਨਹੀਂ ਵੀ ਕਿਸੇ ਮੰਤਰੀ ਐਮਐਲਏ ਨੇ ਦਬਾਅ ਪਾ ਕੇ ਕਿਸੇ ਤੇ ਕੋਈ ਕਾਰਵਾਈ ਕਰਾਈ ਆ। ਹੁਣ ਭਾਵੇਂ ਕਿਸੇ ਕੋਈ ਇੱਕ ਕਿੱਲਾ ਵੀ ਆ ਨਾ, ਉਹਦੇ ਖੇਤ ਨੂੰ ਵੀ ਜਿਹੜਾ ਖਾਲ ਪੈ ਗਿਆ, ਅੰਡਰਗਰਾਉਂਡ ਪੈਪ ਪੈ ਗਏ ਆ, ਨਹਿਰਾਂ ਬਣ ਗਈਆਂ, ਪਾਣੀ ਲੱਗਣਾ ਸ਼ੁਰੂ ਹੋ ਗਿਆ। ਰਾਤ ਤਾਂ ਸੱਪਾਂ ਦੀਆਂ ਸਿਰੀਆਂ ਤੇ ਪੈਰ ਆ ਜਾਣੇ ਕਿਸਾਨਾਂ ਦੇ, ਕਈਆਂ ਨੂੰ ਵਿਚਾਰਿਆਂ ਨੂੰ ਸੱਪ ਡੱਸ ਵੀ ਲੈਂਦੇ ਰਹੇ, ਕਈਆਂ ਦੀਆਂ ਵਿਚਾਰਿਆਂ ਦੀਆਂ ਮੌਤਾਂ ਵੀ ਹੋਈਆਂ। ਪਹਿਲਾ ਪੁੱਤ ਹੋ ਗਿਆ, ਉਹ ਅਗਾਂਹ ਚਾਂਸ ਹੀ ਨਹੀਂ ਲੈਂਦਾ। ਇੱਥੇ ਦੇ ਸਗੋਂ ਸਾਨੂੰ ਘੱਟ ਤੋਂ ਘੱਟ 3 ਬੱਚੇ ਜਿਹੜੇ ਆ ਉਹ ਲੈਣੇ ਚਾਹੀਦੇ ਆ। ਆਹ ਹੁਣ ਸਿੱਧੂ ਮੂਸੇਵਾਲਾ ਹੀ ਇਕੱਲਾ ਹੀ ਮਾਪਿਆਂ ਦਾ ਪੁੱਤ, ਜੇ ਉਹ ਕੋਈ 3-4 ਬੱਚੇ ਹੁੰਦੇ, ਜੇ ਸਿੱਧੂ ਮੂਸੇਵਾਲਾ ਚੱਲ ਜਾਂਦਾ ਮਗਰ ਬੱਚੇ ਤੇ ਹੁੰਦੇ। ਜਿੱਥੇ ਜਿੰਨੀ ਜਾਇਦਾਦ ਹੈਗੀ ਉਨੀ ਰਹਿ ਗਈ, ਘੱਟ ਭਾਵੇਂ ਗਈ ਹੋਵੇ, ਵਧੀ ਨਹੀਂ ਗੀ। ਨਹੀਂ ਤੇ ਲੋਕਾਂ ਮਿਹਨਤਾਂ ਕਰ ਕਰਕੇ ਵਾਧੂ ਜਾਇਦਾਦਾਂ ਬਣਾਈਆਂ ਜਿਨ੍ਹਾਂ ਦੇ ਵੱਧ ਬੱਚੇ।
ਸੋ ਬੇਅਦਬੀਆਂ Punjab ਦਾ ਇੱਕ ਵੱਡਾ ਵਿਸ਼ਾ। 2015 ਦਾ ਉਹ ਵੇਲਾ ਸੀ ਜਦੋਂ ਬੇਅਦਬੀਆਂ ਦਾ ਦੌਰ ਸ਼ੁਰੂ ਹੋਇਆ ਤੇ ਲਗਾਤਾਰ ਆਪਾਂ ਕਹੀਏ ਅੱਗੇ ਵੱਧਦਾ ਗਿਆ। ਕੋਈ ਵੀ ਰਾਜਨੀਤਿਕ ਦਲ ਜਿਹਦੀ ਸਰਕਾਰ ਰਹੀ ਹੋਵੇ ਜਾਂ ਕੋਈ ਵੀ ਮੁੱਖ ਮੰਤਰੀ ਆਇਆ ਹੋਵੇ, ਕੋਈ ਵੀ ਉਸ ਵੇਲੇ Punjab ਦਾ ਜਿਹੜਾ ਹੈਗਾ ਹੋਮ ਮਿਨਿਸਟਰ ਆਇਆ ਹੋਵੇ, ਕਿਉਂ ਨਹੀਂ ਬੇਅਦਬੀਆਂ ਕਰਨ ਵਾਲਿਆਂ ਤੇ ਸਖਤ ਕਾਰਵਾਈ ਕਰਨ ਪਾਇਆ? ਇਸ ਵਿਸ਼ੇ ਤੇ ਚਰਚਾ ਕਰਾਂਗੇ। Punjab ਸਰਕਾਰ ਦੇ ਕੈਬਨਿਟ ਵਜ਼ੀਰ ਲਾਲਜੀਤ ਸਿੰਘ ਭੁੱਲਰ ਸਾਡੇ ਨਾਲ ਮੌਜੂਦ ਨੇ। ਭੁੱਲਰ ਸਾਹਿਬ, ਇੱਕ ਦਹਾਕਾ ਹੋ ਗਿਆ ਬੇਅਦਬੀਆਂ ਦਾ ਦੌਰ ਸ਼ੁਰੂ ਹੋਇਆ ਜਦੋਂ 2015 ਦਾ ਉਹ ਟਾਈਮ ਸੀਗਾ, ਜਿਹੜੀ ਵੀ ਪਾਰਟੀ ਸਰਕਾਰ ਰਹੀ ਹੋਵੇ, ਫਿਰ ਉਸ ਤੋਂ ਬਾਅਦ ਜਿਹੜੀ ਵੀ ਪਾਰਟੀ ਦੀ ਆਈ ਹੋਵੇ, ਇਹ ਲੋਕ ਜਦੋਂ ਜਨਤਾ ਨੇ ਇਹਨਾਂ ਨੂੰ ਫਤਵਾ ਦਿੱਤਾ ਬੇਅਦਬੀਆਂ ਦੇ ਮੁੱਦੇ ਤੇ, ਇਹਨਾਂ ਨੇ ਵੀ ਏਜੰਡੇ ਬਣਾਏ ਸੀ ਆਪਣੇ, ਤੇ ਕਿਉਂ ਨਹੀਂ ਸਖਤ ਹੋ ਕੇ ਕਾਰਵਾਈਆਂ ਕਰ ਪਾਏ?
ਵੇਖੋ, ਜਦੋਂ ਅਕਾਲੀ ਦਲ ਦੀ ਸਰਕਾਰ ਸੀ 15 ਤੇ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ। 15 ਤੋਂ ਲੈ ਕੇ 16 17 ਤੱਕ ਜਿਹੜੇ ਸੱਚੇ ਸੌਦੇ ਵਾਲੇ ਦੇ ਪੈਰੋਕਾਰ ਸਨ, ਉਹਨਾਂ ਨੇ ਬਹੁਤ ਖਿਲਵਾੜ ਕੀਤਾ ਸਿੱਖਾਂ ਦੇ ਜਜ਼ਬਾਤਾਂ ਨਾਲ, ਸਿੱਖਾਂ ਦੇ ਪਾਵਨ ਪਵਿੱਤਰ ਜਿਹੜੇ ਗ੍ਰੰਥ ਨੇ ਉਹਨਾਂ ਨਾਲ ਬੜਾ ਧੱਕੇਸ਼ਾਹੀ ਹੋਈ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬਿੱਲ ਤੇ ਕੀ ਪੇਸ਼ ਕਰਨਾ ਹੈ, ਉਹਨਾਂ ਲੋਕਾਂ ਤੇ ਕਾਰਵਾਈਆਂ ਤੱਕ ਨਹੀਂ ਕੀਤੀਆਂ। ਵੇਖੋ, ਮੁੜ ਕੇ ਆਈ 5 ਸਾਲ ਕਾਂਗਰਸ। ਇਹ 15 ਦੀ ਨਹੀਂ ਗੱਲ, ਇਹਦੇ ਤੋਂ ਪਹਿਲਾਂ ਵੀ ਲਗਭਗ 20 ਸਾਲ ਹੋ ਗਏ ਆ, ਲੋਕ ਮੰਗ ਕਰਦੇ ਸੀ ਵੀ ਬੇਅਦਬੀ ਦੇ ਮੁੱਦੇ ਤੇ ਕੋਈ ਸਖਤ ਕਾਨੂੰਨ ਲਿਆਂਦਾ ਜਾਵੇ, ਸਖਤ ਬਿੱਲ ਪੇਸ਼ ਕੀਤਾ ਜਾਵੇ, ਤਾਂ ਜੋ ਲੋਕਾਂ ਨੂੰ ਡਰ ਹੋਵੇ ਵੀ ਸਾਡੇ ਤੇ ਸਖਤ ਕਾਰਵਾਈਆਂ ਹੋਣੀਆਂ, ਅਸੀਂ ਬਖਸ਼ੇ ਨਹੀਂ ਜਾਣਾ। ਪਰ ਇਹ ਸਰਕਾਰਾਂ ਵਾਰ-ਵਾਰ ਬਣਦੀਆਂ ਰਹੀਆਂ, ਕਦੀ ਅਕਾਲੀ ਆ ਗਏ, ਕਦੀ ਕਾਂਗਰਸੀ ਆ ਗਏ, ਕਿਸੇ ਨੇ ਕੋਈ ਕਾਨੂੰਨ ਪਾਸ ਨਹੀਂ ਕੀਤਾ। ਸਰਦਾਰ ਭਗਵੰਤ ਸਿੰਘ ਮਾਨ, ਸ਼੍ਰੀ ਅਰਵਿੰਦ ਕੇਜਰੀਵਾਲ ਇਹ ਲੋਕਾਂ ਦੇ ਮਸੀਹਾ ਨੇ। ਲੋਕਾਂ ਦੀ ਗੱਲ ਸੁਣ ਕੇ ਉਹਦੇ ਤੇ ਅਸਰ ਵੀ ਕਰਦੇ ਆ ਤੇ ਉਹ ਕਾਨੂੰਨ ਲਾਗੂ ਵੀ ਕਰਾਉਂਦੇ ਆ। ਵੇਖੋ, ਇਹ ਪਹਿਲੀ ਸਰਕਾਰ ਆ ਜਿਹਦੇ ਵਿੱਚ 3.25 ਸਾਲਾਂ ਦੇ ਵਿੱਚ 99.99% ਜਿਹੜੇ ਕੰਮ ਹੈ ਉਹ ਨੇਪਰੇ ਚੜ੍ਹ ਗਏ ਆ। ਜਿਹੜੇ ਕੋਈ 0.001 ਰਹਿ ਗਿਆ ਕੰਮ, ਉਹ ਵੀ ਕੰਮ ਜਿਹੜੇ ਆ ਨੇਪਰੇ ਚੜ੍ਹਨਗੇ। ਜਿਹੜੀਆਂ ਗਰੰਟੀਆਂ ਦਿੱਤੀਆਂ ਉਹ ਵੀ ਪੂਰੀਆਂ ਕੀਤੀਆਂ, ਗਰੰਟੀਆਂ ਤੋਂ ਬਿਨਾਂ ਵੀ ਜਿਹੜੀਆਂ ਲੋਕਾਂ ਦੀਆਂ ਡਿਮਾਂਡਾਂ ਸੀ ਉਹ ਵੀ ਪੂਰੀਆਂ ਕੀਤੀਆਂ। ਤੇ ਜਿਹੜਾ ਇਹ ਬਿੱਲ ਆਊਗਾ, ਇਹ Punjab ਦੇ ਲੋਕਾਂ ਦੇ ਹੱਕ 'ਚ ਹਿੱਤ 'ਚ ਆਊਗਾ। ਇਹਦੇ ਨਾਲ ਜਿਹੜੇ ਕੋਈ ਬੰਦੇ ਜਾਨੋਂ ਧੱਕੇ ਆ, ਮੈਂ ਤੇ ਜਾਨੋਂ ਧੱਕੇ ਕਹੂੰਗਾ। ਵੇਖੋ, ਆਪਾਂ ਗੁਰਦੁਆਰਾ ਸਾਹਿਬ ਜਾਂਦੇ ਆ, ਮੰਦਿਰ 'ਚ ਜਾਂਦੇ ਆ, ਆਪਾਂ ਮਸਜਿਦ 'ਚ ਜਾਂਦੇ ਆ, ਗਿਰਜਾ ਘਰ 'ਚ ਜਾਂਦੇ ਹਾਂ, ਕਿਤੇ ਵੀ ਜਾਈਏ ਆਪਾਂ ਜਾ ਕੇ ਮੱਥਾ ਟੇਕਦੇ ਹਾਂ, ਭਾਵੇਂ ਆਪਾਂ ਕਿਸੇ ਵੀ ਧਰਮ ਨਾਲ ਸੰਬੰਧ ਰੱਖਦੇ, ਆਪਾਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ।
ਸਰਬ ਧਰਮ ਦਾ ਸਤਿਕਾਰ ਹੈ।
ਆਪਾਂ ਜਦੋਂ ਮੱਥਾ ਟੇਕਦੇ ਹਾਂ ਤੇ ਆਪਾਂ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ, ਸਾਰੀ ਦੁਨੀਆ ਦੇ ਭਲਾ ਮੰਗਦੇ ਹਾਂ ਤੇ ਮਹਾਰਾਜ ਭਲਾ ਵੀ ਕਰਦਾ। ਉਹ ਜਿਹੜੇ ਗ੍ਰੰਥ ਆ ਨਾ, ਉਹਨਾਂ 'ਚ ਜਿਹੜੀ ਬਾਣੀ ਲਿਖੀ ਆ ਉਹ ਸਾਡੇ ਗੁਰੂਆਂ ਦੀ ਲਿਖੀ ਬਾਣੀ ਆ ਤੇ ਪਾਵਨ ਪਵਿੱਤਰ ਸਤਰਾਂ ਲਿਖੀਆਂ, ਜੋ ਵਾਕ ਲਿਖੇ ਆ, ਆਪਾਂ ਉਹਨਾਂ ਨੂੰ ਨਤਮਸਤਕ ਹੁੰਨੇ ਆ। ਆਪਾਂ ਮਹਾਰਾਜ ਦਾ ਓਟ ਆਸਰਾ ਲੈ ਕੇ ਤੁਰਦੇ ਹਾਂ। ਤੇ ਜਿਹੜਾ ਬੰਦਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜਾਂ ਕਿਸੇ ਵੀ ਧਾਰਮਿਕ ਗ੍ਰੰਥ ਨਾਲ ਛੇੜਛਾੜ ਕਰਦਾ, ਉਹ ਜਾਨੋਂ ਧੱਕ ਹੋਈ ਹੁੰਦੀ ਉਸ ਬੰਦੇ ਨੂੰ। ਉਹਨੂੰ ਰੱਬ ਦੀ ਕਚਹਿਰੀ ਵੀ ਨਹੀਂ ਬਖਸ਼ਣਾ ਤੇ ਉਹਨੂੰ ਕਾਨੂੰਨ ਦੀ ਕਚਹਿਰੀ ਵੀ ਨਹੀਂ ਬਖਸ਼ਣਾ, ਉਹਨੂੰ ਸਜ਼ਾ ਮਿਲਣੀ ਮਿਲਣੀ ਆ ਬੰਦੇ ਨੂੰ।
ਭੁੱਲਰ ਸਾਹਿਬ, ਇਹ ਤੁਸੀਂ ਵੀ ਜਿੰਨੀਆਂ ਘਟਨਾਵਾਂ ਪਿੱਛੇ ਜੇ ਹੋਈਆਂ, ਦੋਸ਼ੀ ਫੜੇ ਵੀ ਗਏ, ਪੁਲਿਸ ਪਹਿਲਾਂ ਤਾਂ ਦਾਅਵੇ ਕਰਦੀ ਹੈ ਸਖਤ ਕਾਰਵਾਈ ਕਰਾਂਗੇ, ਅੰਦਰ ਠੋਕ ਦਾਂਗੇ ਆਪਾਂ, ਜਦੋਂ ਨਤੀਜਾ ਆਉਂਦਾ ਕਹਿੰਦੇ ਜੀ ਮੰਦਬੁੱਧੀ ਸੀਗਾ। ਫਿਰ ਇਹ ਮੰਦਬੁੱਧੀ ਕਿਉਂ ਹੋ ਜਾਂਦਾ? ਪੁਲਿਸ ਤੇ ਕੋਈ ਬਹੁਤ ਜ਼ਿਆਦਾ ਪ੍ਰੈਸ਼ਰ ਪੈਂਦਾ ਹੈ, ਅੱਜ ਤੱਕ ਸਟਰੋਂਗ ਐਕਸ਼ਨ ਨਹੀਂ ਹੋਇਆ।
ਤਕਰੀਬਨ ਮੈਂ ਤੇ ਇਹ ਗੱਲ ਕਹੂੰਗਾ, ਜਿਹੜਾ ਬੰਦਾ ਇਹ ਕੰਮ ਕਰ ਪੈਂਦਾ ਨਾ, ਉਹ ਵਾਕਈ ਮੰਦਬੁੱਧੀ ਹੋ ਜਾਂਦਾ, ਉਹਨੂੰ ਰੱਬ ਠੋਕ ਦਿੰਦਾ। ਵੇਖੋ, ਜਿਹਨੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨਾਲ ਮੱਥਾ ਲਾਉਣਾ ਤੇ ਉਹਨੇ ਮੰਦਬੁੱਧੀ ਹੋਣਾ, ਹੋਰ ਹੋਣਾ ਕੀ ਉਹਦੇ ਨਾਲ। ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਆ, ਇਹਨਾਂ ਮੱਥਾ ਲਾ ਲਿਆ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨਾਲ। ਇਹਨਾਂ ਨੇ ਸੱਚੇ ਸੌਦੇ ਵਾਲੇ ਸਾਧ ਨੂੰ ਮਾਫੀਆਂ ਦਿੱਤੀਆਂ, ਉਹਨੂੰ ਪੋਸ਼ਾਕ ਪਵਾਈ, ਗੁਰੂ ਗੋਬਿੰਦ ਸਿੰਘ ਵਾਲੀ ਪੋਸ਼ਾਕ ਪਵਾ ਕੇ ਉਹਨੇ ਸਵਾਂਗ ਰਚਿਆ, ਕਈ ਕੁਝ ਕੀਤਾ ਉਹਨੇ। ਤੇ ਸੁਖਬੀਰ ਸਿੰਘ ਬਾਦਲ ਕਿੱਧਰ ਨੂੰ ਗਿਆ, ਕਿੱਧਰ ਨੂੰ ਗਿਆ ਅੱਜ ਅਕਾਲੀ ਦਲ?
ਜ਼ੀਰੋ ਤੇ ਖੜੇ ਨੇ।
ਹੋ ਗਿਆ ਕਿ ਨਹੀਂ ਮੰਦਬੁੱਧੀ ਸਾਰਾ ਕੁਝ? ਜਿਹੜਾ ਬੰਦਾ ਵੀ ਗੁਰੂ ਨਾਲ ਮੱਥਾ ਲਾਊਗਾ, ਕਾਂਗਰਸ ਨੇ ਅਕਾਲ ਤਖਤ ਸਾਹਿਬ ਢਾਇਆ ਸੀ, ਆ ਗਾਂਧੀ ਪਰਿਵਾਰ ਕਿੱਧਰ ਨੂੰ ਗਿਆ? ਜਿਹੜਾ ਬੰਦਾ ਗੁਰੂ ਮਹਾਰਾਜ ਨਾਲ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨਾਲ, ਗੁਰੂ ਘਰਾਂ ਨਾਲ ਮੱਥਾ ਲਾਊਗਾ ਨਾ, ਉਹ ਬੰਦਾ ਅੱਜ ਵੀ ਫੇਲ, ਉਹ ਕੱਲ੍ਹ ਵੀ ਫੇਲ, ਉਹਨੇ ਪਾਗਲ ਹੋਣਾ ਹੀ ਹੋਣਾ ਉਸ ਬੰਦੇ ਨੇ।
ਵਿਰੋਧੀ ਕਹਿ ਰਹੇ ਨੇ ਠੀਕ ਹੈ ਜੀ, ਆਪ ਸਰਕਾਰ ਹੈ ਜਿਹੜੀ ਇਹ ਬਿੱਲ ਲਿਆਉਣ ਜਾ ਰਹੀ ਹੈ, ਬਿੱਲ ਪਾਸ ਕਰੇਗੀ, ਸਖਤ ਸਜ਼ਾਵਾਂ ਦੇਵਾਂਗੇ। ਉਹ ਕਹਿੰਦੇ ਆ ਜੀ ਨਸ਼ਾ ਤਸਕਰਾਂ ਦਾ ਜਵਾਬ ਦੇ ਦਿਓ, ਗਨ ਕਲਚਰ ਦਾ ਜਵਾਬ ਦੇ ਦਿਓ, ਪਾਣੀ ਦਾ ਜਵਾਬ ਦੇ ਦਿਓ। ਕੱਲ ਵੀ SYL ਤੇ ਕਹਿੰਦੇ ਚੁੱਪ ਹੋ ਕੇ ਮੁੜ ਆਏ ਹੋ, ਹਾਲਾਂਕਿ ਅਗਲੀ ਮੀਟਿੰਗ ਹੋਣੀ ਹੈ ਦਿੱਲੀ ਦੇ ਵਿੱਚ, ਕਹਿੰਦੇ ਇਹਨਾਂ ਤੇ ਫਿਰ ਤੁਸੀਂ ਕੁਝ ਨਹੀਂ ਕਰ ਪਾਏ 3.25 ਸਾਲਾਂ 'ਚ।
SYL ਤੇ ਸਰਦਾਰ ਭਗਵੰਤ ਸਿੰਘ ਮਾਨ ਦਾ ਸਪਸ਼ਟ ਸਟੈਂਡ ਆ। ਉਹਨਾਂ ਸਿੱਧਾ ਕਹਿ ਤਾ ਵੀ SYL ਦੀ ਕੋਈ ਉਸਾਰੀ ਨਹੀਂ ਹੋਊ, ਸਾਡੇ ਕੋਲ ਕੋਈ ਜ਼ਮੀਨ ਨਹੀਂ ਹੈਗੀ, ਸਾਡੇ ਕੋਲ ਪਾਣੀ Punjab ਜੋਗਾ, ਸਾਡੇ ਤੋਂ ਪਾਣੀ Punjab ਤੋਂ ਵੱਧ ਇੱਕ ਬੂੰਦ ਨਹੀਂ ਹੈਗਾ। ਅਸੀਂ ਇਹਨਾਂ ਨੂੰ ਜੋ ਐਗਰੀਮੈਂਟ ਹੋਏ ਆ, ਉਹਨਾਂ ਐਗਰੀਮੈਂਟਾਂ ਤਹਿਤ ਹੋਏ ਤੇ ਉਹ ਵੀ ਧੱਕੇ ਨਾਲ ਆ। ਵੇਖੋ, ਜਿਹੜੇ ਰਾਜ ਦੀ ਸਰਕਾਰ ਦੀ ਜ਼ਮੀਨ ਆ, ਦਰਿਆ ਆ, ਉਹਨਾਂ ਨੂੰ ਅੱਖੋਂ ਪਰੋਖੇ ਕਰਕੇ ਇਹਨਾਂ ਆਪੇ ਐਗਰੀਮੈਂਟ ਧੱਕੇ ਨਾਲ ਕਰਾ ਲਏ। ਚਲੋ, ਜੋ ਐਗਰੀਮੈਂਟ ਹੋਏ ਉਹਨਾਂ ਤਹਿਤ ਅਸੀਂ ਪੀਣ ਨੂੰ ਵੀ ਇਹਨਾਂ ਦੋ ਸਟੇਟਾਂ ਨੂੰ, ਹਰਿਆਣੇ ਨੂੰ, ਰਾਜਸਥਾਨ ਨੂੰ ਪਾਣੀ ਦਿੰਦੇ ਆ। ਪਰ ਜੇ ਕਹਿਣ ਧੱਕੇ ਨਾਲ ਪਾਣੀ ਲੈ ਜਾਂਗੇ, Punjab ਵਾਲੇ ਧੱਕੇ ਨਾਲ ਨਹੀਂ ਕਿਸੇ ਨੂੰ ਕੁਝ ਦਿੰਦੇ। ਜੇ ਕੋਈ ਕਹਿਣਾ ਵੀ ਗੋਡਾ ਧੌਣ ਤੇ ਰੱਖ ਕੇ ਤੇ ਅਸੀਂ ਇਹਨਾਂ ਤੋਂ ਧੱਕੇ ਨਾਲ ਕਰਾ ਲਾਂਗੇ, Punjab ਦੇ ਲੋਕ ਪਿਆਰ ਨਾਲ ਤੇ ਆਪਦੀ ਜਾਨ ਵੀ ਦੇ ਦਿੰਦੇ ਆ, ਤੇ ਜੇ ਕੋਈ ਧੱਕੇ ਨਾਲ ਕਵੇ, ਧੱਕੇ ਨਾਲ ਇਹ ਕਿਸੇ ਨੂੰ ਇੱਕ ਪਾਣੀ ਦੀ ਬੂੰਦ ਛੱਡੋ, ਕੁਝ ਵੀ ਨਹੀਂ ਇਹਨਾਂ ਨੇ ਦੇਣਾ। Punjab ਦੇ ਲੋਕ ਦਲੇਰ ਨੇ, ਕੁਰਬਾਨੀਆਂ ਦੇਣ ਵਾਲੇ ਆ।
ਹੁਣ ਇਹ ਵੀ ਚਰਚਾ ਛੇੜਤੀ, ਕਹਿੰਦੇ ਝਾੜੂ ਵਾਲੀ ਸਰਕਾਰ ਫਿਰ ਮਾਫੀ ਮੰਗ ਜੇਗੀ ਕੇਜਰੀਵਾਲ ਸਾਹਿਬ ਵਾਂਗੂ ਮਜੀਠੀਏ ਤੋਂ। ਇੱਕ ਵਾਰ ਪਹਿਲਾਂ ਮੰਗ ਲਈ, ਇੱਕ ਵਾਰ ਫਿਰ ਮੰਗ ਜਾਓਗੇ, ਹੁਣ ਫਿਰ ਨਹੀਂ ਤੁਹਾਡੇ ਤੋਂ ਸਾਬਤ ਹੋਣਾ ਕੁਝ।
ਵੇਖੋ, ਕਿਹੜੀ ਗੱਲੋਂ ਮਾਫੀ ਮੰਗਣੀ ਆ? ਜਿਹੜੀ ਕਾਰਵਾਈ ਆ ਉਹ ਪੁਲਿਸ ਨੇ ਨਿਰਪੱਖ ਜਾਂਚ ਕਰਕੇ ਕੀਤੀ ਆ, ਵਿਜੀਲੈਂਸ ਨੇ ਨਿਰਪੱਖ ਜਾਂਚ ਨਾਲ ਕੀਤੀ ਆ। ਇਹ 'ਚ ਕੋਈ ਇਹ ਥੋੜਾ ਵੀ ਸਰਕਾਰ ਨੇ ਕੋਈ ਪੋਲਿਟਿਕਸ ਕੀਤੀ ਆ, ਇਹ ਕਾਨੂੰਨ ਤਹਿਤ ਪੁਲਿਸ ਨੇ ਕਾਰਵਾਈ ਕੀਤੀ ਆ। ਸਿਰਫ ਇਹ ਆ, ਪੁਰਾਣੀਆਂ ਸਰਕਾਰਾਂ 'ਚ ਚੱਲਦੀ ਹੁੰਦੀ ਸੀ MLA ਮੰਤਰੀਆਂ ਤੇ ਮੁੱਖ ਮੰਤਰੀ ਦੀ, ਆਮ ਆਦਮੀ ਪਾਰਟੀ ਦੀ ਸਰਕਾਰ 'ਚ ਚੱਲੀ ਆ ਸਰਕਾਰ ਦੀ, ਪੁਲਿਸ ਦੀ, ਫ੍ਰੀ ਹੈਂਡ ਕੀਤਾ ਪੁਲਿਸ ਨੂੰ, ਸਿਸਟਮ ਦੀ ਚੱਲੀ ਆ। ਜੇ ਕੋਈ ਪੁਲਿਸ ਵਾਲਾ ਆ, ਉਹਨੇ ਆਪਦੀ ਮਰਜ਼ੀ ਨਾਲ ਕਾਰਵਾਈ ਕੀਤੀ ਆ। ਜੇ ਕੋਈ ਸਿਵਲ ਅਧਿਕਾਰੀ ਆ, ਉਹਨੇ ਆਪਦੀ ਮਰਜ਼ੀ ਨਾਲ ਕੰਮ ਕੀਤਾ, ਇਮਾਨਦਾਰੀ ਨਾਲ ਕੰਮ ਹੋਏ ਆ। ਇਹ ਨਹੀਂ ਵੀ ਕਿਸੇ ਮੰਤਰੀ MLA ਨੇ ਦਬਾਅ ਪਾ ਕੇ ਕਿਸੇ ਤੇ ਕੋਈ ਕਾਰਵਾਈ ਕਰਾਈ ਆ ਜਾਂ ਕਿਸੇ MLA ਮੰਤਰੀ ਨੇ ਦਬਾਅ ਪਾ ਕੇ ਕੋਈ ਕਾਨੂੰਨ ਬਣਵਾ ਲਿਆ। ਜੋ ਕੁਝ ਹੋਇਆ ਪਾਰਦਰਸ਼ੀ ਹੋਇਆ। ਪੁਲਿਸ ਡਿਪਾਰਟਮੈਂਟ ਵੀ ਖੁਸ਼ ਆ, ਸਿਵਲ ਡਿਪਾਰਟਮੈਂਟ ਵੀ ਖੁਸ਼ ਨੇ ਵੀ ਇਹ ਪਹਿਲੀ ਸਰਕਾਰ ਆ ਜਿਹਦੇ 'ਚ ਸਾਨੂੰ ਖੁਦ ਮੁਖਤਿਆਰ ਕੰਮ ਕਰਨ ਲਈ ਫ੍ਰੀ ਹੈਂਡ ਕੀਤਾ ਵਾ।
ਤੁਹਾਡਾ ਜ਼ਿਲ੍ਹਾ ਤਰਨਤਾਰਨ ਹੈਗਾ, ਸੋਹਲ ਸਾਹਿਬ ਸਵਰਗਵਾਸ ਹੋ ਗਏ ਨੇ, ਬੜੀ ਵੱਡੀ ਚਰਚਾ ਛਿੜ ਗਈ ਹੈ, ਆਉਣ ਵਾਲੇ 6 ਮਹੀਨਿਆਂ 'ਚ ਬਾਈ ਇਲੈਕਸ਼ਨ ਹੋਏਗੀ ਵੀ ਸ਼ਾਇਦ ਭਾਈ ਅੰਮ੍ਰਿਤਪਾਲ ਜਾਂ ਉਹਨਾਂ ਦੀ ਪਾਰਟੀ ਦਾ ਕੋਈ ਉਮੀਦਵਾਰ ਲੜੇਗਾ ਉੱਥੋਂ।
ਵੇਖੋ, ਲੋਕਤੰਤਰ ਆ, ਭਾਵੇਂ ਕੋਈ ਵੀ ਬੰਦਾ ਆ ਜੇ, ਵੋਟਾਂ ਲੋਕਾਂ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਤੇ ਸਰਦਾਰ ਭਗਵੰਤ ਸਿੰਘ ਮਾਨ ਦੇ ਕੀਤੇ ਕੰਮਾਂ ਨੂੰ ਪਾਉਣੀਆਂ।
ਦਾਅਵਾ ਕਰ ਰਹੇ ਹੋ?
ਬਿਲਕੁਲ ਜੀ, ਵੱਡੀ ਜਿੱਤ ਹੋਊਗੀ। ਆਮ ਆਦਮੀ ਪਾਰਟੀ ਨੇ ਜਿੰਨੇ ਕੰਮ ਕੀਤੇ ਆ ਨਾ, ਪਿਛਲੀਆਂ ਸਰਕਾਰਾਂ 'ਚ ਅਕਾਲੀ ਦਲ ਤੇ ਕਾਂਗਰਸ ਪਾਰਟੀ ਦੇ 30 ਸਾਲਾਂ ਦੇ ਕੰਮ ਵੇਖ ਲਓ ਤੇ ਆਮ ਆਦਮੀ ਪਾਰਟੀ ਦੇ 3.25 ਸਾਲਾਂ ਦੇ ਕੰਮ ਵੇਖ ਲਓ। 3.25 ਸਾਲਾਂ 'ਚ ਕੰਮ ਵੱਧ ਹੋਏ ਆ ਤੇ 30 ਸਾਲਾਂ 'ਚ ਕੰਮ ਘੱਟ ਹੋਏ ਆ। ਆ 21% ਪਾਣੀ ਜਾਂਦਾ ਸੀ ਸਾਰਾ ਪੈਲੀ ਦੀ ਸਿੰਚਾਈ ਲਈ, ਖੇਤਾਂ ਦੀ ਸਿੰਚਾਈ ਲਈ, ਜਦੋਂ ਤੱਕ 2022 ਸੀ। ਸਿਰਫ ਇਹ ਹੀ ਜਿਹੜੇ MLA ਮੰਤਰੀ ਤੇ ਮੁੱਖ ਮੰਤਰੀ, ਉਹਨਾਂ ਦੇ ਖੇਤਾਂ ਤੱਕ ਜ਼ਰੂਰ ਨਹਿਰਾਂ ਜਾਂਦੀਆਂ ਸੀ। ਉਹ ਜਿਹੜਾ ਲਾਗੇ ਕੋਈ ਤੁਹਾਡੇ ਵਰਗਾ ਜਾਂ ਕੋਈ ਹੋਰ ਹੋਣਾ MLA ਮੰਤਰੀ ਦੇ ਖੇਤਾਂ ਲਾਗੇ, ਉਹਦੇ ਪਾਣੀ ਪੈ ਜਾਂਦਾ ਸੀ, ਪਰ ਮੇਰੇ ਵਰਗੇ ਆਮ ਬੰਦੇ ਨੂੰ ਨਹੀਂ ਨਹਿਰੀ ਪਾਣੀ ਮਿਲਦਾ। ਹੁਣ ਭਾਵੇਂ ਕਿਸੇ ਕੋਈ ਇੱਕ ਕਿੱਲਾ ਵੀ ਆ ਨਾ, ਉਹਦੇ ਖੇਤ ਨੂੰ ਵੀ ਜਿਹੜਾ ਖਾਲ ਪੈ ਗਿਆ, ਅੰਡਰਗਰਾਉਂਡ ਪੈਪ ਪੈ ਗਏ ਆ, ਨਹਿਰਾਂ ਬਣ ਗਈਆਂ, ਪਾਣੀ ਲੱਗਣਾ ਸ਼ੁਰੂ ਹੋ ਗਿਆ। 70% ਨਹਿਰੀ ਪਾਣੀ ਖੇਤਾਂ ਤੱਕ ਪਹੁੰਚ ਗਿਆ। ਆਉਂਦੇ ਇੱਕ ਸਾਲ ਤੱਕ 100% ਖੇਤਾਂ ਤੱਕ ਨਹਿਰੀ ਪਾਣੀ ਪਹੁੰਚ ਜੂਗਾ। ਲੋਕ ਹਿੱਕ ਤੇ ਹੱਥ ਮਾਰ ਮਾਰ ਕਹਿੰਦੇ ਆ, ਆਪਾਂ ਵੀਡੀਓ ਵੇਖਦੇ ਆ ਵੀ ਯਾਰ ਸਾਡੇ 40 ਸਾਲਾਂ ਬਾਅਦ ਪਾਣੀ ਆਇਆ। ਸਾਡੀ ਜਿਹੜੀ ਖੇਤਾਂ ਦੀ ਲਾਈਟ ਆ, ਉਹ ਦਿਨੇ ਜਾਓ ਰਾਤ ਜਾਓ ਚੱਲਦੀ ਹੁੰਦੀ ਆ, ਅਸੀਂ ਤੇ ਮੋਟਰ ਬੰਦ ਰੱਖਦੇ ਹਾਂ।
ਵੱਟਾਂ ਤੇ ਭੰਗੜੇ ਪੈ ਰਹੇ ਨੇ,
ਵੱਟਾਂ ਦੇ ਭੰਗੜੇ ਪਾਉਂਦੇ ਲੋਕ, ਖੁਸ਼ੀ 'ਚ ਖੀਵੇ ਹੋਏ, ਲੱਡੂ ਵੰਡਦੇ ਆ, ਬਰਫੀਆਂ ਵੰਡਦੇ ਆ। ਮੈਂ ਆਪ ਖੇਤੀ ਕਰਦਾ, ਹੱਥੀਂ ਹੱਥੀਂ ਖੇਤੀ ਕਰਦਾ। ਰਾਤ ਨੂੰ ਕਈ ਵਾਰ ਲਾਈਟ ਆਉਣੀ 12 ਵਜੇ 1 ਵਜੇ, ਰਾਤ ਨੂੰ ਖੇਤ ਚੱਕਰ ਮਾਰ ਕੇ ਆਉਣਾ ਵੀ ਫਿਊਜ਼ ਨਾ ਉੱਡ ਜੇ, ਵਾਰੀ ਨਾ ਸੁੱਕੀ ਲੰਘ ਜੇ। ਬੰਦਿਆਂ ਨੂੰ ਜਾ ਕੇ ਉਠਾਉਣਾ, ਰਾਤ ਦਿਨ ਫਿਕਰ ਹੋਣਾ। ਰਾਤ ਨੂੰ ਕਈ ਵਾਰ ਕਈਆਂ ਦੀ ਵਾਰੀ ਸੁੱਕੀ ਲੰਘ ਜਾਣੀ। ਹੁਣ ਤੇ 24 ਘੰਟੇ ਲਾਈਟ ਚੱਲਦੀ ਆ, ਦਿਨੇ ਜਾਓ ਉਦੋਂ ਬਟਨ ਨੱਪ ਲਏ ਕਿਸਾਨ ਛੀਂਦਾ।
ਪਾਣੀ ਲਈ ਰਾਤਾਂ ਜਾਗ ਜਾਗ ਕੱਟਦੇ ਸੀ।
ਬਿਲਕੁਲ ਜੀ, ਰਾਤ ਤਾਂ ਸੱਪਾਂ ਦੀਆਂ ਸਿਰੀਆਂ ਤੇ ਪੈਰ ਆ ਜਾਣੇ ਕਿਸਾਨਾਂ ਦੇ। ਕਈਆਂ ਨੂੰ ਵਿਚਾਰਿਆਂ ਨੂੰ ਸੱਪ ਡੱਸ ਵੀ ਲੈਂਦੇ ਰਹੇ ਆ, ਕਈਆਂ ਦੀਆਂ ਵਿਚਾਰਿਆਂ ਦੀਆਂ ਮੌਤਾਂ ਵੀ ਹੋਈਆਂ ਵਾ। ਆਮ ਆਦਮੀ ਪਾਰਟੀ ਦੀ ਸਰਕਾਰ 'ਚ ਕਿਸਾਨ ਨੂੰ ਜਿਵੇਂ ਨੌਕਰੀ ਵਾਲੇ ਨੂੰ ਹੋ ਜਾਂਦੀ ਹੈ ਨਾ 9 ਤੋਂ ਲੈ ਕੇ 5 ਵਜੇ ਛੁੱਟੀ, ਹੁਣ ਕਿਸਾਨ ਵੀ ਦਿਨੇ ਜਾਵੇ 6-7 ਵਜੇ ਖੇਤ ਜਾ ਕੇ ਆਪਦੀ ਮੋਟਰ ਛੱਡੇ, ਦਿਨੇ ਦਿਨੇ ਆਪਦੀ ਪੈਲੀ ਭਰ ਕੇ ਆਪਦੇ ਘਰ ਨੂੰ ਆਵੇ। ਨੌਕਰੀਆਂ ਨੂੰ ਕਿਸਾਨ ਵੀ ਹੁਣ ਨਜ਼ਾਰੇ ਲੈਂਦਾ।
ਬਾਵਾ ਹੈਨਰੀ ਕਾਂਗਰਸੀ ਵਿਧਾਇਕ ਨੇ ਜਲੰਧਰ ਤੋਂ, ਅਵਤਾਰ ਹੈਨਰੀ ਦੇ ਬੇਟੇ, ਇੱਕ ਨਵਾਂ ਬਿੱਲ ਲਿਆਉਣ ਦੀ ਮੰਗ ਕਰ ਰਹੇ ਨੇ। ਕਹਿੰਦੇ Punjab ਦੇ ਵਿੱਚ ਜੇ ਦੇਸ਼ ਦੇ ਵਿੱਚ ਕਾਨੂੰਨ ਬਣਾ ਦਿਓ, ਤੀਜਾ ਬੱਚਾ ਹੋ ਗਿਆ 10 ਲੱਖ ਜੁਰਮਾਨਾ, ਸਰਕਾਰੀ ਨੌਕਰੀ ਨਹੀਂ, ਦੋ ਬੱਚੇ ਬਹੁਤ ਨੇ।
ਵੇਖੋ, Punjab 'ਚ ਤੇ ਅੱਗੇ ਹੀ ਸਾਡੇ ਖਾਸ ਕਰਕੇ ਜਿਹੜੀ ਜੱਟ ਬਰਾਦਰੀ ਆ, ਜੱਟ ਵੀ ਤੇ ਹੋਰ ਬਰਾਦਰੀਆਂ ਵੀ, ਜਿਹਦੇ ਪਹਿਲਾ ਮੁੰਡਾ ਹੋ ਪੈਂਦਾ ਉਹਦੇ ਗਾਂਹ ਬੱਚਾ ਹੀ ਨਹੀਂ ਲੈਂਦਾ। ਇੱਥੇ ਨਹੀਂ ਇਹੋ ਜਿਹੇ ਬਿੱਲਾਂ ਦੀ ਲੋੜ। ਇੱਥੇ ਤੇ ਯਾਰ ਅੱਗੇ ਸਾਡੀ ਸਿੱਖਾਂ ਦੀ ਆਬਾਦੀ ਘਟਦੀ ਜਾਂਦੀ ਆ। ਜਿਹਦੇ ਪਹਿਲਾ ਬੱਚਾ ਹੋ ਜਾਂਦਾ ਜੱਟ ਬਰਾਦਰੀ 'ਚ, ਉਹ ਤੇ ਕਹਿ ਦਿੰਦਾ ਵੀ ਯਾਰ ਜੇ ਗਾਂਹ ਮੁੰਡਾ ਹੋ ਪਿਆ ਤੇ ਪੈਲੀ ਵੰਡੀ ਜਾਣੀ ਆ, ਪੈਲੀ ਵੰਡੀ ਜਾਣੀ। ਜਿਹਦੇ ਪਹਿਲੀ ਧੀ ਹੁੰਦੀ ਆ ਉਹ ਭਾਵੇਂ ਗਾਂਹ ਚਾਂਸ ਲੈ ਲੇ, ਨਹੀਂ ਤੇ ਜਿਹਦੇ ਪਹਿਲਾ ਪੁੱਤ ਹੋ ਗਿਆ ਉਹ ਗਾਂਹ ਚਾਂਸ ਹੀ ਨਹੀਂ ਲੈਂਦਾ। ਇੱਥੇ ਦੇ ਸਗੋਂ ਸਾਨੂੰ ਘੱਟ ਤੋਂ ਘੱਟ 3 ਬੱਚੇ ਜਿਹੜੇ ਆ ਉਹ ਲੈਣੇ ਚਾਹੀਦੇ ਆ। ਵੇਖੋ, ਭੂਆ ਮਾਸੀ ਵਾਲਾ ਰਿਸ਼ਤਾ ਖਤਮ ਹੁੰਦਾ ਜਾਂਦਾ, ਚਾਚੇ ਤਾਏ ਵਾਲਾ ਰਿਸ਼ਤਾ ਖਤਮ ਹੁੰਦਾ ਜਾਂਦਾ।
ਰਿਸ਼ਤੇ ਖਤਮ ਹੋ ਰਹੇ
ਚਲੋ ਦੋ ਭੈਣਾਂ ਇੱਕ ਭਰਾ ਹੋਊ, ਦੋ ਭੂਆ ਬਣ ਜਾਣਗੀਆਂ, ਉਹ ਇੱਕ ਦੂਜੇ ਦੇ ਬੱਚਿਆਂ ਦੀਆਂ ਮਾਸੀਆਂ ਬਣ ਜਾਣਗੀਆਂ। ਮੈਂ ਤਾਂ ਕਹਿੰਦਾ ਦੋ ਮੁੰਡੇ ਦੋ ਕੁੜੀਆਂ ਚਾਹੀਦੀਆਂ।
ਘੱਟੋ ਘੱਟ।
ਜੇ ਦੋ ਮੁੰਡੇ ਦੋ ਕੁੜੀਆਂ ਹੋਣ, ਇੱਕ ਚਾਚਾ ਤਾਇਆ ਬਣ ਜੇ, ਉਹਨਾਂ ਬੱਚਿਆਂ ਦੇ ਦੋ ਮਾਮੇ ਹੋਣ, ਪਿਆਰ ਕਰਨ। ਦੋ ਇਹ ਮਾਸੀਆਂ ਬਣ ਜਾਣ, ਉਹਨਾਂ ਦੇ ਜਵਾਕ ਉਹਨੂੰ ਮਾਸੀ ਆਖਣ, ਇਹ ਰਿਸ਼ਤੇਦਾਰੀਆਂ ਖਤਮ ਹੁੰਦੀਆਂ ਜਾਂਦੀਆਂ। Punjab 'ਚ ਇਹੋ ਜਿਹੇ ਬਿੱਲਾਂ ਦੀ ਲੋੜ ਨਹੀਂ ਗੀ। Punjab ਦੀ ਤੇ ਅੱਗੇ ਕਰੀਮ ਸਾਰੀ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਚਲ ਗਈ ਆ। ਇੱਥੇ ਤੇ ਅੱਗੇ ਸਾਡੇ ਨੌਜਵਾਨੀ ਘੱਟ ਆ। ਆਹ ਹੁਣ ਸਿੱਧੂ ਮੂਸੇ ਵਾਲਾ ਹੀ ਇਕੱਲਾ ਹੀ ਮਾਪਿਆਂ ਦਾ ਪੁੱਤ। ਜੇ ਉਹ ਕੋਈ 3-4 ਬੱਚੇ ਹੁੰਦੇ, ਜੇ ਸਿੱਧੂ ਮੂਸੇ ਵਾਲਾ ਚੱਲ ਜਾਂਦਾ ਮਗਰ ਬੱਚੇ ਤੇ ਹੁੰਦੇ। ਚਲੋ ਕੁਦਰਤ ਨੇ ਮਿਹਰ ਕਰਤੀ, ਉਹਨਾਂ ਬੱਚਾ ਲੈ ਲਿਆ, ਤਕਨੀਕ ਆ ਗਈ, ਬੱਚਾ ਲੈ ਲਿਆ।
ਤਕਨੀਕ ਆ ਗਈ, ਆਈਵੀਐਫ,
ਨਹੀਂ ਤੇ ਉਹ ਤੇ ਵਿਚਾਰੇ ਮਾਂ ਪਿਓ ਸਾਰੀ ਉਮਰ ਰੋਂਦੇ ਮਰ ਜਾਂਦੇ ਨਾ। ਉਹ ਤੇ ਤਕਨੀਕ ਆ ਗਈ, ਉਹਨਾਂ ਨੂੰ ਬੱਚਾ ਹੋ ਪਿਆ, ਉਹ ਵਾਰੇ ਲਾਗੇ ਦੋਵੇਂ ਮਾਂ ਪਿਓ। ਤੇ ਜੇ ਉਹ ਹੁੰਦੇ 3-4 ਭਰਾ, ਤੇ ਹੋ ਸਕਦਾ ਉਹ ਵੀ ਵੱਡੇ ਸਟਾਰ ਹੁੰਦੇ। ਜਿਹਨੇ ਦੁਨੀਆ ਤੇ ਆਉਣਾ ਨਾ, ਜਿਹਨੇ ਜਨਮ ਲੈਣਾ, ਉਹਦੀ ਰੋਟੀ ਕੁਦਰਤ ਨੇ ਪਹਿਲਾਂ ਲਿਖ ਕੇ ਭੇਜ ਦੇਣੀ ਆ। ਆ ਪੁਰਾਣੇ ਸਮੇਂ 'ਚ ਪੰਜ ਪੰਜ ਮੁੰਡੇ ਹੁੰਦੇ ਸੀ, 6 6 7 7 ਮੁੰਡੇ, ਤੇ ਉਹ ਵਾਧੂ ਜਾਇਦਾਦਾਂ ਹੁੰਦੀਆਂ ਸੀ।
ਪਲਦੇ ਉਹ ਵੀ ਸੀ।
ਮੈਂ ਨਾ ਪਲਦੇ ਵਾਧੂ ਜਾਇਦਾਦਾਂ ਬਣਾ ਜਾਂਦੇ ਸੀ। ਇੱਕ ਨੇ ਬਾਹਰ ਸਰਕਾਰੀ ਦਰਬਾਰੇ ਕੰਮ ਕਰੀ ਜਾਣਾ, ਇੱਕ ਨੇ ਖੇਤੀ ਕਰੀ ਜਾਣੀ, ਇੱਕ ਨੇ ਮੱਝਾਂ ਲਈ ਫਿਰਨੀਆਂ, ਇੱਕ ਨੂੰ ਪੜ੍ਹਾ ਦੇਣਾ, ਉਹਨੂੰ ਨੌਕਰੀ ਤੇ ਲਵਾ ਦੇਣਾ, ਇੱਕ ਨੂੰ ਘੁਲਣ ਡਾਹ ਦੇਣਾ ਵੀ ਇਹ ਭਲਵਾਨ ਆ ਸਾਡਾ ਮੁੰਡਾ, ਵੀ ਇੱਕ ਅੱਧੇ ਨੂੰ ਫੌਜ 'ਚ ਕਰਾ ਦੇਣਾ ਵੀ ਇੱਕ ਸਾਡਾ ਫੌਜੀ ਵੀ ਆ। ਤੇ ਵੇਖੋ ਕੁਦਰਤ ਦੀ ਬੜੀ ਮਿਹਰ ਸੀ, ਪਰਿਵਾਰਾਂ 'ਚ ਇਕੱਠ ਸਨ, ਇੱਕੋ ਵਿਹੜਾ ਹੋਣਾ, ਖੁੱਲ੍ਹੀ ਹਵੇਲੀ ਹੋਣੀ, ਜ਼ਮੀਨਾਂ ਜਾਇਦਾਦਾਂ ਕਮਾਈ ਕਰ ਕਰ ਵਾਧੂ ਬਣਾਉਣੀਆਂ। ਜਦੋਂ ਸਗੋਂ ਆਹ ਰਿਵਾਜ ਚੱਲ ਪਿਆ ਨਾ ਇਕੱਲੇ ਪੁੱਤ ਵਾਲਾ, ਉਹ ਜਿੱਥੇ ਜਿੰਨੀ ਜਾਇਦਾਦ ਹੈਗੀ ਓਨੀ ਰਹਿ ਗਈ, ਘੱਟ ਭਾਵੇਂ ਗਈ ਹੋਵੇ, ਵਧੀ ਨਹੀਂ ਗੀ। ਨਹੀਂ ਤੇ ਲੋਕਾਂ ਮਿਹਨਤਾਂ ਕਰ ਕਰਕੇ ਵਾਧੂ ਜਾਇਦਾਦਾਂ ਬਣਾਈਆਂ ਜਿਨ੍ਹਾਂ ਦੇ ਵੱਧ ਬੱਚੇ।
ਬਿਲਕੁਲ ਠੀਕ ਹੈ। ਸੋ ਲਾਲਜੀਤ ਸਿੰਘ ਭੁੱਲਰ ਨੇ ਸਾਫ਼ ਕੀਤਾ ਹੈ ਕਿ ਹੁਣ ਜਿਹੜਾ ਵਿਧਾਨ ਸਭਾ ਸੈਸ਼ਨ ਦੇ ਵਿੱਚ ਬਿੱਲ ਪਾਸ ਹੋਏਗਾ, ਬੇਅਦਬੀਆਂ ਨੂੰ ਲੈ ਕੇ ਇੱਕ ਮਿਸਾਲੀ ਜਿਹੜਾ ਉਹ ਬਿੱਲ ਬਣੇਗਾ ਤੇ ਆਉਣ ਵਾਲੇ ਟਾਈਮ 'ਚ Punjab ਦੇ ਲੋਕ ਉਸ ਨੂੰ ਯਾਦ ਕਰਿਆ ਕਰਨਗੇ। ਨਵੀਆਂ ਤੇ ਤਾਜ਼ੀਆਂ updates ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹੇ ਨੂੰ ਇਜਾਜ਼ਤ, ਧੰਨਵਾਦ।